ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿੱਦਾਂ ਕਿ ਭਾਰੀ ਮੀਂਹ ਪੈ ਕੇ ਹਟਿਆ, ਇਸ ਤੋਂ ਬਾਅਦ 'ਚ ਆਪਾਂ ਕਿਚਨ ਗਾਰਡਨਿੰਗ ਜਾਂ ਕੋਈ ਵੀ ਘਰੇਲੂ ਬਗੀਚੀ ਦੀਆਂ ਵਿੱਚ ਸਬਜ਼ੀ ਲਾਈ ਹੋਈ ਹੈ, ਤਾਂ ਉਸ ਨੂੰ ਆਪਾਂ ਕਿਸ ਹਿਸਾਬ ਨਾਲ ਕੀ ਆਪਾਂ ਉਹਨੂੰ ਪਾਉਣਾ ਚਾਹੀਦਾ ਵੀ ਉਹ ਬੂਟੇ ਖਰਾਬ ਨਾ ਹੋਣ ਮੀਂਹ ਤੋਂ ਬਾਅਦ 'ਚ ਹੋ ਸਕੇ, ਜਿੰਨਾ ਜਲਦੀ ਤੋਂ ਜਲਦੀ ਹੋ ਸਕੇ ਕਰ ਸਕਦੇ ਹਾਂ ਆਪਾਂ। ਅਤੇ ਇਹ 'ਚ ਲੈਣਾ ਆਪਾਂ ਫੰਗੀਸਾਈਡ ਕੋਈ ਵੀ ਦੋ ਗ੍ਰਾਮ ਲੀਟਰ ਪਾਣੀ ਦੇ ਹਿਸਾਬ ਨਾਲ। ਅਤੇ ਜਿੱਦਾਂ ਕਿ ਆਪਾਂ ਦੋ ਲੀਟਰ ਪਾਣੀ ਚਾਰ ਗ੍ਰਾਮ ਫੰਗੀਸਾਈਡ ਪਾ ਲਿਆ। ਬਾਰਾਂ ਟਰੇਟ ਲੈ ਲਓ, ਸਭ ਤੋਂ ਵਧੀਆ, ਸਭ ਤੋਂ ਸਸਤਾ ਫੰਗੀਸਾਈਡ। ਆਪਾਂ ਜਿਹੜਾ ਕੀ ਆ ਡੱਬੇ 'ਚ ਪਾ ਕੇ ਰੱਖਿਆ ਵੱਖਰਾ, ਉਹਦਾ ਪੈਕਟ 'ਚ ਖਰਾਬ ਹੋ ਜਾਂਦਾ। ਅਤੇ ਇਸ ਨੂੰ ਦੋ ਲੀਟਰ ਪਾਣੀ 'ਚ ਪਾ ਕੇ ਅਤੇ ਜਿੱਦਾਂ ਕਿ ਆਪਣੇ ਆ ਮਿਰਚਾਂ ਦੇ ਬੂਟੇ ਲੱਗੇ ਆ, ਮੀਂਹ ਦੇ ਨਾਲ ਚਲੋ ਖਰਾਬ ਤਾਂ ਮਾੜਾ ਮੋਟਾ ਹੋ ਹੀ ਜਾਂਦਾ ਚੀਜ਼ ਸਮਾਨ, ਅਤੇ ਇਸ ਦੇ ਮੋ ਡਰਿੰਚਿੰਗ ਕਰ ਦੇਣੀ ਆਪਾਂ। ਡਰਿੰਚ ਸਪਰੇਅ ਹੋ ਜਾਵੇ ਸਭ ਤੋਂ ਵਧੀਆ, ਨਾਲ ਸਪਰੇਅ ਵੀ ਹੋ ਜਾਵੇ, ਡਰਿੰਚਿੰਗ ਜ਼ਰੂਰੀ ਹੈ। ਯਾਨੀ ਕਿ ਦਸ ਦਸ ਤੋਂ ਪੰਦਰਾਂ ਐਮ ਐਲ ਪਾਣੀ ਹਰੇਕ ਬੂਟੇ ਦੀ ਜੜ੍ਹ ਵਿੱਚ ਆਪਾਂ ਪਹੁੰਚਦਾ ਕਰ ਦੇਣਾ ਫੰਗੀਸਾਈਡ ਵਾਲਾ। ਅਤੇ ਆਪਾਂ ਜਦੋਂ ਵੀ ਘਰੇਲੂ ਘਰੇਲੂ ਬਗੀਚੀ ਲਾਉਂਦੇ ਹਾਂ ਤਾਂ ਆਪਾਂ ਇੱਕ ਪੈਕਟ ਉੱਨੀ ਉੱਨੀ ਦਾ ਅਤੇ ਇੱਕ ਫੰਗੀਸਾਈਡ ਹਲਕਾ ਜਿਹਾ ਕੋਈ ਵੀ ਲੈ ਕੇ ਜ਼ਰੂਰ ਰੱਖਣਾ, ਕਿਉਂਕਿ ਇਸ ਦੀ ਜ਼ਰੂਰਤ ਬਹੁਤ ਪੈਂਦੀ ਆਪਣੇ ਘਰੇਲੂ ਬਗੀਚੇ। ਆਪਾਂ ਸਭ ਤੋਂ ਸਸਤਾ ਹੀ ਲੈ ਸਕਦੇ ਹਾਂ, ਬਾਰਾਂ ਟਰੇਟ ਸਭ ਤੋਂ ਡਾਊਨ ਆਉਂਦਾ ਫੰਗੀਸਾਈਡ, ਸਭ ਤੋਂ ਵਧੀਆ ਕੰਮ ਕਰਦਾ ਤਕਰੀਬਨ ਤਕਰੀਬਨ। ਅਤੇ ਆਪਾਂ ਇਸ ਹਿਸਾਬ ਨਾਲ ਸਪਰੇਅ ਵੀ ਕਰ ਸਕਦੇ ਅਤੇ ਜੜ੍ਹਾਂ ਵਿੱਚ ਪਹੁੰਚਦਾ ਕਰ ਦੇਣਾ। ਇਹਦੇ ਨਾਲ ਆਪਣਾ ਬੂਟੇ ਸੁੱਕਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਇਸ ਦੇ ਨਾਲ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।